ਦੋਸਤੋ ਤੁਸੀਂ ਦੇਖ ਰਹੇ ਹੋ ਚੈਨਲ ਹਲਾਤੇ ਪੰਜਾਬ ਮੈਂ ਤੁਹਾਡਾ ਆਪਣਾ ਵਿਵੇਕ ਬਖਸ਼ੀ ਦੋਸਤੋ ਇਸ ਵਕਤ ਆਪਾਂ ਦਿਆਨੰਦ ਹਸਪੀਟਲ ਦਿਆਨੰਦ ਮੈਡੀਕਲ ਕਾਲਜ ਐਂਡ ਹਸਪਤਾਲ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ 30 ਪੁਆਇੰਟ ਜਿਹੜਾ ਕੰਬਣਾ ਰੋਡ ਤੋਂ ਕੰਬਣਾ ਰੋਡ ਤੋਂ ਜਦੋਂ ਅੱਪਰ ਨੂੰ ਚੜਦੇ ਆ ਮੈਂ ਤੁਹਾਨੂੰ ਦਿਖਾਣਾ ਕਿ ਇੱਥੇ ਕਿਸ ਤਰ੍ਹਾਂ ਫੜਕ ਦੇ ਉੱਤੇ ਨਜਾਇਜ਼ ਕਬਜ਼ੇ ਹੈਗੇ ਦੋਸਤੋ ਹਰ ਛੋਟੇ ਵੱਡੇ ਵਿਅਕਤੀ ਨੇ ਆਪਣੇ ਲੈਵਲ ਦੇ ਤਰੀਕੇ ਨਾਲ ਆਪਣੀ ਸੋਚ ਦੇ ਮੁਤਾਬਿਕ ਇੱਥੇ ਸੜਕ ਦੇ ਉੱਤੇ ਕਬਜ਼ਾ ਕੀਤਾ ਹੋਇਆ ਚਾਹੇ ਉਹਦੇ ਵਿੱਚ ਰੇੜੀਆਂ ਵਾਲੇ ਹੋਣ ਫੜੀਆਂ ਵਾਲੇ ਹੋਣ ਚਾਹੇ ਆਟੋ ਸਟੈਂਡ ਹੋਵੇ ਚਾਹੇ ਦੁਕਾਨਾਂ ਵਾਲੇ ਹੋਣ ਉਹਨਾਂ ਨੇ ਆਪਣੀਆਂ ਥੜੀਆਂ ਵਧਾਈਆਂ ਹੋਈਆਂ ਔਰ ਉਹਨਾਂ ਨੇ ਅੱਗੇ ਬੋਰਡ ਰੱਖੇ ਹੋਏ ਆ ਜਦ ਕਿ ਉਹਨਾਂ ਦੇ ਕੋਲ ਕੋਈ ਵੀ ਸੀਐਲਯੂ ਨਹੀਂ ਹੈ ਔਰ ਦੋਸਤੋ ਸਭ ਤੋਂ ਵੱਡੀ ਗੱਲ ਇਹ ਹਸਪਤਾਲ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਕੈਮਰਾਮੈਨ ਨੂੰ ਕਵਾਂਗਾ ਜਰਾ ਖਿਦਰਾ ਦਿਖਾਵੇ ਇਹ ਹਸਪੀਟਲ ਦੇ ਵਿੱਚ ਹਰ ਵਿਅਕਤੀ ਉਸ ਹਾਲਤ ਵਿੱਚ ਆਉਂਦਾ ਜਦੋਂ ਜ਼ਿੰਦਗੀ ਔਰ ਮੌਤ ਨਾਲ ਲੜ ਰਿਹਾ ਹੁੰਦਾ ਜ਼ਿੰਦਗੀ ਔਰ ਮੌਤ ਨਾਲ ਲੜਨ ਦੇ ਦੌਰਾਨ ਹਸਪੀਟਲ ਵਿੱਚ ਆਉਣਾ ਔਰ ਐਂਬੂਲੈਂਸ ਜੀਨੂੰ ਵੀ ਕੋਈ ਵੀ ਅੜਚਣ ਨਾ ਆਵੇ ਪਰ ਇੱਥੇ ਤੁਸੀਂ ਦੇਖ ਸਕਦੇ ਹੋ ਆਲਾ ਦੁਆਲਾ ਚਾਹੇ ਆ ਫੜੀਆਂ ਲੱਗੀਆਂ ਦੇਖ ਲਓ ਚਾਹੇ ਆਟੋ ਸਟੈਂਡ ਦੇਖ ਲੋ ਚਾਹੇ ਲਾਈਨ ਦੇ ਵਿੱਚ ਗੱਡੀਆਂ ਲੱਗੀਆਂ ਦੇਖ ਲੋ ਔਰ ਚਾਹੇ ਦੁਕਾਨਾਂ 'ਵਾਂ ਖੜੇ ਦੇਖ ਲੋ ਦੁਕਾਨਾਂ ਦੀਆਂ ਖੜੀਆਂ ਔਰ ਉੱਤੇ ਬੋਰਡ ਲਫਾਰ ਰੱਖੇ ਹੋਏ ਆ ਔਰ ਕਾਰਪੋਰੇਸ਼ਨ ਜਿਹੜਾ ਕਿ ਏਰੀਆ ਹੈ ਕਾਰਪੋਰੇਸ਼ਨ ਦੇ ਅੰਡਰ ਆ ਔਰ ਕੋਈ ਵੀ ਵਿਅਕਤੀ ਇੱਥੇ ਇਸ ਰਸਤੇ ਨੂੰ ਖਾਲੀ ਕਰਾਉਣਾ ਇਸ ਰਸਤੇ ਨੂੰ ਖਾਲੀ ਰੱਖਣਾ ਇਹਦੇ ਵਿੱਚ ਆਪਣੀ ਡਿਊਟੀ ਨਹੀਂ ਨਿਭਾਉਂਦਾ ਔਰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਇਹ ਜਿੰਨਾ ਵੀ ਇਲਾਕਾ ਹੈ ਜਿਹੜਾ ਕਿ ਸੜਕ ਦੇ ਉੱਤੇ ਕਬਜ਼ਾ ਹੈ ਇਹ ਪੰਜਾਬ ਪੁਲਿਸ ਚੌਂਕੀ ਦਿయాਨੰਦ ਖਾਣਾ ਡਿਵੀਜ਼ਨ ਨੰਬਰ 8 ਅਤੇ ਕਾਰਪੋਰੇਸ਼ਨ ਦੇ ਉੱਚ ਅਧਿਕਾਰੀਆਂ ਦੀ ਮਿਲੀਭੁਗਤ ਨਾਲ ਇੱਥੇ ਇਹ ਕੰਮ ਹੋ ਰਿਹਾ ਦੋਸਤੋ ਤੁਸੀਂ ਦੇਖ ਸਕਦੇ ਹੋ ਹਰ ਜਗ੍ਹਾ ਦੇ ਉੱਤੇ ਲਾਈਨ ਬਣਾਈ ਹੁੰਦੀ ਆ ਵੀ ਸੜਕ ਖਾਲੀ ਰਵੇ ਔਰ ਲਾਈਨਾਂ ਦੇ ਅੰਦਰ ਪਾਰਕਿੰਗ ਕੀਤੀ ਜਾ ਸਕੇ ਪਰ ਇੱਥੇ ਤੁਸੀਂ ਦੇਖੋ ਆ ਆਟੋ ਸਟੈਂਡ ਦੇਖ ਲਓ ਇਹਦਾ ਮੇਰਾ ਖਿਆਲ ਆ ਵੀ ਲਾਈਨ ਆਪਾਂ ਲਾਈਨ ਲੱਭਾਂਗੇ ਤਾਂ ਸ਼ਾਇਦ ਲਾਈਨ ਹੀ ਨਹੀਂ ਲੱਭਣੀ ਆਪਾਂ ਨੂੰ ਆਪਾਂ ਨੂੰ ਲਾਈਨ ਹੀ ਲੱਭਣੀ ਲਾਈਨ ਹੈ ਕਿੱਥੇ ਜਿਹੜੀ ਕਿ ਸਰਕਾਰ ਆਪਣੇ ਤਰੀਕੇ ਦੇ ਨਾਲ ਬਣਾਉਂਦੀ ਆ ਪਰ ਇੱਥੇ ਆਪਾਂ ਨੂੰ ਲਾਈਨ ਲੱਭਣੀ ਹੋਈ ਨਹੀਂ ਕਿਉਂ ਕਿਉਂਕਿ ਉਹ ਲੋਕਾਂ ਦੇ ਕਬਜ਼ੇ ਹੇਠ ਆ ਉੱਥੇ ਆ ਦਿਖਾ ਸਕਦੇ ਹੋ ਲਾਈਨ ਦਿਖਾਓ ਕੈਮਰਾਮੈਨ ਨੂੰ ਕਵਾਂਗਾ ਆ ਦੇਖੋ ਆ ਲਾਈਨ ਆ ਔਰ ਉਹ ਸਭ ਤੋਂ ਵੱਡੀ ਗੱਲ ਭਾਰਤ ਦਾ ਕਮਰਸ਼ੀਅਲ ਸਿਲੰਡਰ ਜਿਹੜੇ ਯੂਜ਼ ਹੋਣਾ ਚਾਹੀਦਾ ਉਥੇ ਡੋਮੈਸਟਿਕ ਸਿਲੰਡਰ ਯੂਜ਼ ਹੋ ਰਿਹਾ ਤੁਸੀਂ ਦੇਖ ਸਕਦੇ ਹੋ ਮੈਂ ਕੈਮਰਾਮੈਨ ਨੂੰ ਕਹਾਂਗਾ ਅੱਛੇ ਤਰ੍ਹਾਂ ਦਿਖਾਵੇ ਔਰ ਵਾਈਟ ਲਾਈਨ ਵੀ ਕੱਢੇ ਚਾਹ। ਔਰ ਇੱਕ ਐਡਵੋਕੇਟ ਦੇ ਨਾਲ ਜਦੋਂ ਮੇਰੀ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਮੈਂ ਹਿਊਮਨ ਰਾਈਟ ਦੇ ਵਿੱਚ ਵੀ ਅਰਜ਼ੀਆਂ ਲਾਈਆਂ ਹੋਈਆਂ। ਕੋਰਟਾਂ ਦੇ ਵਿੱਚ ਵੀ ਕੇਸ ਚੱਲ ਰਹੇ ਆ। ਏ.ਡੀ.ਪੀ ਲੈਵਲ ਦੇ ਲੋਕਾਂ ਦੇ ਨਾਨ ਅਵੇਲੇਬਲ ਵਾਰੰਟੀ ਇਸ਼ੂ ਕਰਦੀਆਂ ਨੇ ਅਦਾਲਤਾਂ ਪਰ ਕੋਈ ਅਸਰ ਨਹੀਂ। ਕਿਸੇ ਦੇ ਉੱਤੇ ਕੋਈ ਅਸਰ ਨਹੀਂ ਸਾਰਿਆਂ ਨੂੰ ਆਹ ਆ ਹੋ ਰਿਹਾ ਪੈਸਾ ਔਰ ਪ੍ਰੋਸਯੋਗ ਸੂਤਰ ਦੱਸਦੇ ਆ ਕਿ ਜਦੋਂ ਜਦੋਂ ਇਹਨਾਂ ਦੇ ਖਿਲਾਫ ਸਟੇ ਹੁੰਦੀ ਆ ਤੇ ਕਾਰਪੋਰੇਸ਼ਨ ਵਾਲੇ ਪੁਲਿਸ ਵਾਲੇ ਆਪਣਾ ਵਟਾ ਵਧਾ ਦਿੰਦੇ ਆ ਆ ਕੇ ਇਹ ਰੇੜੀਆਂ ਵਾਲਿਆਂ ਨੂੰ ਆਟੋ ਵਾਲਿਆਂ ਨੂੰ ਦੁਕਾਨਾਂ ਵਾਲਿਆਂ ਨੂੰ ਕਹਿੰਦੇ ਆ ਜੇ ਤੁਹਾਡੇ ਅੰਗੇ ਸਟੇ ਹੋ ਗਈ ਜੇਕਰ ਤੁਸੀਂ ਇੱਥੇ ਆਪਣੀ ਦੁਕਾਨ ਚਲਾਉਣਾ ਚਾਹੁੰਦੇ ਹੋ ਤਾਂ ਅੱਗੇ ਤੁਹਾਡੇ ਤੋਂ ਕਿੰਨੇ ਲਿੱਤੇ ਜਾਂਦੇ ਸੀ ਹੁਣ ਇੰਨੇ ਲਿੱਤੇ ਜਾਣਗੇ ਦੋਸਤੋ ਵਜਨ ਵੱਜ ਜਾਂਦਾ ਇਹਨਾਂ ਰੇੜੀਆਂ ਵਾਲਿਆਂ ਤੇ ਫੜੀ ਵਾਲਿਆਂ ਤੇ ਦੁਕਾਨਾਂ ਵਾਲਿਆਂ ਤੇ ਆਟੋ ਵਾਲਿਆਂ ਤੇ ਲੇਕਿਨ ਸੜਕ ਨੂੰ ਖਾਲੀ ਕਰਾਉਣ ਦੀ ਡਿਊਟੀ ਜ਼ੁੰਮੇਵਾਰੀ ਆਪਣੀ ਡਿਊਟੀ ਫਰਜ ਕੋਈ ਵੀ ਅਫਸਰ ਨਹੀਂ ਸਮਝ ਰਿਹਾ ਔਰ ਹੋ ਸਕਦਾ ਇੱਥੇ ਕੁਝ ਲੋਕ ਜਦੋਂ ਲਾਸਟ ਸਾਹਾਂ ਤੇ ਆਉਂਦੇ ਆ ਹਸਪਤਾਲ ਦੇ ਬਾਹਰ ਪਹੁੰਚਣ ਵਾਸਤੇ ਉਹਨਾਂ ਨੂੰ ਅੜਚਣਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੋਊਗਾ ਹਸਪਤਾਲ ਆ ਬਹੁਤ ਵੱਡੇ ਲੈਵਲ ਦਾ ਹਸਪਤਾਲ ਆ ਹਰ ਬਿਮਾਰੀ ਦਾ ਇਲਾਜ ਇੱਥੇ ਬਾਤ ਖੁੱਗੀ ਕੀਤਾ ਜਾਂਦਾ ਬਹੁਤ ਦੂਰੋਂ ਲੋਕ ਇੱਥੇ ਆ ਕੇ ਇਲਾਜ ਕਰਾਉਂਦੇ ਆ ਪਰ ਐਂਬੂਲੈਂਸ ਨੂੰ ਰਸਤਾ ਮਿਲਣਾ ਬਹੁਤ ਜ਼ਰੂਰੀ ਹੁੰਦਾ ਜਿਹੜਾ ਕਿ ਇੱਥੇ ਅਕਸਰ ਤੁਸੀਂ ਦੇਖਦੇ ਹੋ ਬਲਾਕੇਜ ਰਹਿੰਦੀ ਆ ਔਰ ਕੰਜਸਟਡ ਏਰੀਆ ਕੰਜਲ ਏਰੀਆ ਕੰਜਸਟਡ ਨਹੀਂ ਹੈ ਏਰੀਏ ਨੂੰ ਕੰਜਸਟਡ ਕੀਤਾ ਗਿਆ ਕਾਰਪੋਰੇਸ਼ਨ ਦੀ ਮਿਲੀ ਭੁਗਤ ਨਾਲ ਪੁਲਿਸ ਦੀ ਮਿਲੀ ਭੁਗਤ ਨਾਲ ਸਿਰਫ ਪੈਸਾ ਜਾਂ ਕੋਈ ਪ੍ਰੈਸ਼ਰ ਦੋ ਹੀ ਚੀਜ਼ਾਂ ਹੋ ਸਕਦੀਆਂ ਤੀਸਰੀ ਚੀਜ਼ ਨਹੀਂ ਹੋ ਸਕਦੀ ਜਾਂ ਪੈਸਾ ਹੋ ਸਕਦਾ ਤੇ ਜਾਂ ਪ੍ਰੈਸ਼ਰ ਹੋ ਸਕਦਾ ਪਪਾ ਆਟੋ ਵਾਲੇ ਨਾਲ ਅਗਰ ਗੱਲ ਕਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਆਟੋ ਜੈਡ ਜਿਹੜਾ ਹਜਾ ਕੋਈ ਮਾਰਤਾ ਪ੍ਰੋਫੈਸ ਹੋਏਗਾ। ਅਪ ਦੇਖੋ ਜੀ ਤੁਸੀਂ ਬੜਾ ਹੱਥ ਖੜੇ ਆ ਬਾਹਰ। ਇਹ ਆਟੋ ਸਿਰ ਤੁਹਾਡਾ ਖੜੇ ਕਿਉਂ ਕੰਮ ਹੈ? ਇਹ ਸ਼ੁਭਲਾਮ ਦਾਤਾ ਬਲਦੇਵ ਜੀ ਨੇ ਦੱਸਿਆ ਕਿ ਆਟੋ ਸਟੇਟ ਰਜਿਸਟਰਡ ਹੀ ਨਹੀਂ ਹੈ। ਆਟੋ ਸਟੇਟ ਰਜਿਸਟਰਡ ਹੀ ਨਹੀਂ ਹੈ। ਦੋਸਤੋ ਕਿੰਨੀ ਵੱਡੀ ਨਲਾਕੀਆ ਪ੍ਰਸ਼ਾਸਨ ਦੀ ਤੁਸੀਂ ਇੱਥੋਂ ਜਿਹੜਾ ਲੈ ਇੱਥੇ ਆਟੋ ਖੜਾ ਕਰਦੇ ਹੋ ਤੁਹਾਡੇ ਤੋਂ ਕੁਛ ਲੰਦਾ ਕੋਈ ਇੱਥੇ ਕੋਈ ਕੋਈ ਪੁਲਿਸ ਵਾਲੇ ਕੋਈ ਕਾਰਪੋਰੇਸ਼ਨ ਵਾਲੇ ਕੋਈ ਤੈਬਯਾਰੀ ਵਾਲੇ ਬਾ ਛੱਡੇ ਬਾ ਛੱਡੇ ਦੇਖੋ ਜੋ ਕੁਛ ਵੀ ਇਹ ਦੱਸ ਰਹੇ ਆ ਸਿਰਫ ਕਹਨੇ ਲੋਕ ਵੀ ਕਿੱਥੇ ਜਾਣ ਇਹਨਾਂ ਦਾ ਪੁਰਾਣਾ ਅੱਡਾ ਬਣਿਆ ਹੋਇਆ ਕਿਸੇ ਵੀ ਉਹ ਉੱਚੇ ਅਧਿਕਾਰੀ ਨੇ ਇਨਾਂ ਵੱਲ ਗੌਰ ਨਹੀਂ ਕੀਤਾ ਸੜਕਾਂ ਦੇ ਉੱਤੇ ਕਬਜ਼ੇ ਕਰਵਾ ਰਹੀ ਆ ਕਾਰਪੋਰੇਸ਼ਨ ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਜਿਹੜੇ ਕਿ ਹਸਪੀਟਲ ਦੇ ਨੇੜੇ ਵੀ ਨਹੀਂ ਛੱਡਦੇ ਤੇਰਾ ਟੋ ਘਟ ਹਸਪਤਾਲ ਦੇ ਇਲਾਕੇ ਨੂੰ ਤਾਂ ਖਾਲੀ ਕਰਵਾਇਆ ਜਾ ਸਕਦਾ ਹੈ ਨਾ ਹਰ ਜਗ੍ਹਾ ਦੇ ਉੱਤੇ ਕਾਰਪੋਰੇਸ਼ਨ ਜਾਂ ਤਾਂ ਅੰਡਰ ਦਬਾਅ ਦੇ ਆ ਤੇ ਜਾਂ ਪੈਸਾ ਚੱਲ ਰਿਹਾ ਕਰੀਜ਼ਨ ਕੀ ਆ ਮੈਨੂੰ ਨਹੀਂ ਪਤਾ ਮੈਨੂੰ ਤੁਸੀਂ ਦੱਸਿਓ ਮੇਰਾ ਨੰਬਰ 9872303604 ਤੇ ਮੈਨੂੰ ਇੰਤਜ਼ਾਰ ਰਹੂਗਾ ਤੁਹਾਡੇ ਕਮੈਂਟਸ ਦਾ ਕਿ ਅਗਰ ਇਹ ਬਿਲਡਿੰਗਾਂ ਦੇ ਵਿੱਚ ਕਮਰਸ਼ੀਅਲ ਗਤੀਵਿਧੀ ਹੋ ਰਹੀ ਆ ਔਰ ਹਸਪਤਾਲ ਦੇ ਨੇੜੇ ਆ ਔਰ ਐਂਬੂਲੈਂਸ ਨੂੰ ਆਉਣ ਵਿੱਚ ਇੱਥੇ ਅੜਚਲ ਹੋ ਸਕਦੀ ਆ ਤਾਂ ਤੁਸੀਂ ਦੱਸੋ ਵੀ ਇਹ ਜੈਨੂਇਨ ਆ ਇਹ ਫੜੀਆਂ ਦਾ ਲੱਗਣਾ ਜੈਨੂਇਨ ਆ ਇਹ ਆਟੋ ਸਟੈਂਡ ਦਾ ਲੱਗਣਾ ਜੈਨੂਅਨ ਹੈ ਇਹ ਸੜਕ ਦਾ ਬਲਾਕ ਰਹਿਣਾ ਹਸਪਤਾਲ ਦੇ ਨੇੜੇ ਖਾਸ ਕਰਕੇ ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਇੱਕ ਮਹੀਨੇ ਦਾ ਅਗਲਾ ਪੇਟ ਲਾ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ ਤਦ ਤੱਕ ਦੀ ਹੋਈ ਇਜਾਜ਼ਤ ਹਲਾਤੇ ਪੰਜਾਬ ਤੋਂ ਵਿਸ਼ੇਸ਼ ਬਖਸ਼ੀ